ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ। ਕਮੈਂਟ ਅਸੀਂ ਪੰਮੇ ਵਾਲਿਆਂ ਨੇ ਨਾ ਬੁਲਾਈ ਤਾਂ।
ਸਤਿ ਸ੍ਰੀ ਅਕਾਲ।
ਹਾਂ, ਤੂੰ ਰਾਣਾ ਬੁਲਾ, ਸਤਿ ਸ਼੍ਰੀ ਅਕਾਲ। ਰਾਣਾ, ਓ ਰਾਣਿਆ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਕਾ ਇੱਧਰ ਗੋਰੀ ਹੋਰੀ ਹੈਗਾ, ਇੱਧਰ ਬੱਬੂ ਖੜਾ। ਸਤਿ ਸ਼੍ਰੀ ਅਕਾਲ। ਤੂੰ ਵੀ।
ਸਤਿ ਸ੍ਰੀ ਅਕਾਲ ਜੀ।
ਤੂੰ ਓਏ ਸੰਜੇ ਦੱਤ।
ਸੰਜੇ ਦਾ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਮੂੰਗੀ ਵੱਢੀ ਆ ਉਰਾਵੀਂ, ਤੇ ਅੱਜ ਆਪਾਂ ਵੱਢੀ ਆ ਜੀ ਮੂੰਗੀ ਤਕਰੀਬਨ ਚਾਰ ਕਿੱਲੇ, ਕੱਲ ਨੂੰ ਗਏ ਜੀ ਆਪਣੇ ਕੋਲ ਬਾਰਾਂ ਤੇਰਾਂ ਕਿੱਲੇ, ਤੇ ਉਹਦੇ ਬਾਅਦ ਫਿਰ ਆਪਾਂ ਆਪਣਾ ਨੰਬਰ ਲਾਵਾਂਗੇ।
ਕੀ ਆਂਦੇ ਨੇ? ਚਲੋ ਵੀਰੇ ਕੱਪ ਬਾਦ।
ਹੋਰ ਕਿੱਥੇ ਸੀ ਤੂੰ ਇੱਧਰ? ਅੱਜ ਕਿੱਥੇ ਹਾਰਾ ਦੇਣਾ?
ਅੱਛਾ, ਝੋਨੇ ਝੋਨਾ ਲਾ ਰਿਹਾ।
ਨਾ।
ਕਿੱਥੇ ਲੱਗ
ਕਿੰਦਰ
ਮੈਂ ਤਾਂ ਹੀ ਦੋ ਤਾਂ ਹੀ ਤਾਂ ਚਲੇ
ਗਿਆ?
ਰਹਿ ਗਿਆ ਛੇ ਕਨਾਲ ਲਾ ਆਇਆ ਨਾ, ਛੇ ਪੰਜ
ਬਿੱਟੂ ਨੂੰ ਮੈਂ।
ਛੇ ਪੰਜ ਹੋ ਗਏ, ਫੇਰ ਤੁਸੀਂ ਕੱਲ ਨੂੰ ਮਹਾ ਨਿਕਲੋ ਕਿਤੇ ਉੱਥੋਂ।
ਪੰਜ ਕੁ ਲੱਗੀਆਂ ਨੇ।
ਚਾਂਦੀ ਨਾਲ ਆਲਾ ਕੋਈ ਫੋਨ।
ਨਹੀਂ ਅੱਜ ਲੱਗੇ ਨਹੀਂ ਗਿਆਰਾਂ ਵਜੇ। ਚੱਲਦਾ ਨਾ।
ਤੇ ਦੁਪਹਿਰੇ ਤੋਂ ਆਖੀ ਜਾਂਦਾ ਸੀ ਵੀ ਦੂਜਾ ਮੈਂ ਕਿੱਥੇ ਚੱਲ, ਕਿੱਧਰ
ਪਤਾ ਨਹੀਂ, ਮੈਨੂੰ ਫੋਨ ਨਹੀਂ ਮਿਲਿਆ।
ਮੰਡੀ ਜਾਣਾ ਸੀ ਭਰਾਵਾ ਮੋਬਾਈਲ ਲੈਣ।
ਗਿਆ ਰਿਹਾ ਦੁਪਹਿਰੇ? ਮੇਰੀ ਗੱਲ ਹੁਣ, ਮਸ਼ੀਨ ਖੜੀ ਏ, ਦੋ ਹਜ਼ਾਰ ਇੱਕੀ ਮਾਡਲ ਹੈ, ਹਰਦੇਵ, ਤੇ ਆਪਾਂ ਨੂੰ ਬਣੇਗੀ ਬਾਰਾਂ ਕੁ ਲੱਖ ਦੀ।
ਹਾਂ, ਕਿਹੜੀ? ਹਾਂ, ਲੈ ਆਓ।
ਹੈਂ, ਲੈ ਆਈਏ।
ਲੈ ਆਓ।
ਤੇ ਮੈਨੂੰ ਲੈ ਕੇ ਚੱਲਣਾ ਕਿ ਨਹੀਂ?
ਤੇ ਤੂੰ ਜਾਣਾ?
ਮੈਂ ਨਾਲ ਲੈ ਕੇ ਜਾਣਾ ਤੂੰ
ਜਾਣਾ ਜਾਣਾ ਤੂੰ?
ਬਾਹਰ ਜਾਈ, ਉਹ ਉਹ ਵੀ ਬਾਹਰ, ਉਹ ਵੀ ਬਾਹਰ,
ਕਿਧਰ ਮਸ਼ੀਨ ਵੇਖਣ ਨਾ, ਮੈਂ ਨਾਲ ਹੀ ਜਾਣਾ ਹੀ।
ਆਹੋ, ਠੀਕ ਹੈ।
ਮਸ਼ੀਨ ਉਹ ਵੀ ਬਾਹਰ, ਮੈਂ ਵੀ ਚੱਲਦਾ ਰਹਾ।
ਤੇ ਤੂੰ ਆਏ
ਮੈਂ ਤਾਂ ਤਿਆਰ ਆ, ਮੈਂ ਚੱਲਾਂਗਾ।
ਇੱਕ ਹੋਏਗਾ, तुम चारों में से हम एक को जा सकते हैं।
ਗੱਡੀ ਹਰਨੋਵਾ ਹੀ ਕਰ ਲਈ।
ਯਾਰ ਇਹ ਕੀ ਗੱਲ ਹੋਈ ਯਾਰ? ਇਹ ਲੜਾਈ ਵਾਲੀ ਗੱਲ ਯਾਰ।
ਨਾ ਨਾ ਲੜਾਈ ਉਹੀ ਗੋਦੀ 'ਚ ਬਿਠਾ ਕੇ ਹੈ।
ਯਾਰ ਇਹ ਇੱਕ ਅੱਜ ਤਿੰਨੇ ਬਹਿ ਜਾਣਾ, ਆਪੇ ਬਹਿ ਜਾਣਾ।
ਆ ਗੱਲ
ਤੂੰ ਅਬ ਸਤਿ ਸ੍ਰੀ ਅਕਾਲ ਬੁਲਾ
ਰੁਕ ਜਾ ਯਾਰ।
ਕਰਦਾ ਭਰਾ ਲੈ।
ਇਧਰ ਆ ਓਏ।
ਕਿੱਲਾ ਨਹੀਂ ਇੱਕ ਲੱਗਾ।
ਬਲੇ ਦੇ ਦੱਸ ਇਹ ਆਪਣੇ ਜਿਹੜੇ ਆਪਾਂ ਹਰਦੇਵ ਮਸ਼ੀਨ ਆ, ਹਰਦੇਵ ਮਸ਼ੀਨ ਕਿਵੇਂ ਆ?
ਹੈਂ,
ਹਰਦੇਵ ਮਸ਼ੀਨ ਕਿਵੇਂ ਆ ਚੱਲਣ ਚੱਲਣ ਚ?
ਮੈਂ ਤਾਂ ਚਲਾਈ ਨਹੀਂ, ਬਾਕੀ ਵਧੀਆ ਹੋਣੀ ਹੈ।
ਹੈਂ,
ਮੈਂ ਚਲਾਈ ਨਹੀਂ ਤੇਰੇ ਦੇ ਮਸ਼ੀਨ।
ਫਿਰ ਤੂੰ ਐਵੇਂ ਆਖੇ ਮੈਂ ਮਸ਼ੀਨ ਵੇਖ, ਮੈਨੂੰ ਵੀ ਲਈ ਜਾ ਨਾਲ।
ਨਾਲ ਵੇਖਾਂ ਜਦ ਚਲਾ ਕੇ ਵੇਖਾਂਗੇ, ਚਲਾ ਕੇ ਵੇਖਾਂ, ਚਲਾ ਕੇ ਲਿਆਵਾਂਗੇ।
ਵੇਖਣ ਨੂੰ ਕਿਹੜਾ ਆਪਾਂ ਦੇ ਕੱਪੜੇ ਲਾਣੇ ਨੇ। ਅੱਛਾ, ਚਲਾ ਕੇ ਉਹ ਤਾਂ ਫਿਰ ਆਪਾਂ ਚਲਾਉਣ ਲਗਾਏ, ਪਰ ਕੱਲ੍ਹ ਤਾਂ ਸਾਈ ਕਰਨ ਪਰਸੋਂ ਚ ਲਿਆਵਾਂਗੇ ਫਿਰ ਚੌਥੇ।
ਤੂੰ ਹੁਣ ਵੀ ਜਾਣਾ ਕਿ ਨਹੀਂ ਯਾਰ?
ਤੂੰ
ਇਹਨੂੰ ਜਾਣਾ ਇਹਨੂੰ ਇਹਨੂੰ ਇਹਨੂੰ।
ਹੈਂ?
ਤੂੰ
ਮੈਂ ਮਸ਼ੀਨ ਵੇਖਣ ਕੱਲ ਜਾਣਾ ਕਿ ਨਹੀਂ ਇਹਦਾ?
ਨਹੀਂ, ਆਪਣੇ
ਹੈਂ ਝੋਨਾ ਲਾਵੇਂ ਦਾ ਕੱਲ ਨੂੰ?
ਨਾ ਤੋਂ ਨਾ ਨਾ।
ਕੰਜਰੋ
ਚਾਹ ਚੂ ਪਿਆ
ਹੈਂ,
ਐਡੇ ਡੌਲੇ ਤੇ ਝੋਨਾ ਤਾਂ ਆਹ ਨੂੰ ਚੱਲਦਾ।
ਦੇ ਲੱਗੇ।
ਨਹੀਂ ਝੋਨਾ ਲਾਵੇਂ ਦਾ ਹੋਰ ਕੀ ਕਰ?
ਪੱਟੇ ਦਾ
ਇਹ ਕਿਸੇ ਕੰਮ ਦਾ ਨਹੀਂ ਬਾਈ, ਕਿਸੇ ਕੰਮ ਦਾ
ਹੈਂ,
ਇਹ ਮੰਜੇ ਤੇ
ਨਹੀਂ।
ਕੀ ਕਰੇਗਾ ਕੱਲ ਨੂੰ?
ਪੈਣਾ ਲੰਮਾ ਇਹ।
ਉਹ ਵੇਖ ਲੈ ਮਣੇ ਵੱਟ ਚੋੜਨੀ ਹੈ। ਪੰਜ ਮਿੰਟ ਲਾਵਾਂ।
ਡਾਲ ਦੇ।
ਦਸ ਮਿੰਟਾਂ ਵੇਖੀ ਵਾਟੀ ਜਾਂਦੇ, ਰੁਪਈਆ ਦੋ ਲਿਆ।
ਕਿੰਨੇ ਟਾਈਮ 'ਚ
ਦਸ ਮਿੰਟਾਂ ਚ।
ਲਿੰਬ ਦੇਂਗਾ ਵੱਟ? ਕਿੰਨੇ ਪੈਸੇ ਲੱਗਣਗੇ?
ਦੋ ਰੁਪਈਆ।
ਵੇਖ ਲੈ ਰਾਣਾ, ਹੈਗਾ ਦੋ ਸੌ ਕੇ
ਛਾਂ।
ਹੈਗਾ ਦੋ ਸੌ।
ਹੂੰ, ਛਾਉ ਪਨੀਰੀ ਪਟਣੀ ਹੋਣਗੇ ਛਾਉ ਦਾ ਕਿ
ਚਲੋ ਲਿੰਬ ਦੇ ਦੋ ਰੁਪਏ ਤੇਰਾ ਅੱਧੇ ਘੰਟੇ ਦੋ ਬਣ ਜਾਣਾ। ਤੂੰ ਗੁਰੀ ਲਿੰਬ ਦੇ ਹੈ, ਤੂੰ ਲਿੰਬ ਦੇ ਦੋ ਰੁਪਏ ਆਂਦਾ ਪਿਆ।
ਅਸੀਂ ਦੋਵਾਂ ਲੱਗਣਾ ਚਾਰ, ਅਸੀਂ ਦੋਵਾਂ ਲੱਗਣਾ ਮਿੰਟ ਲਾਣਾ ਸੀ।
ਹਾਂ, ਲੈ ਬਤਾ।
ਹੈਂ, ਨਾ ਕੱਲਾ ਪਰਲਾ
ਇਹ ਚਾਰ ਹੀ ਲੱਗਾਂਗੇ ਪੰਜਾਹ ਪੰਜਾਹ
ਪੱਲਾ ਭਾਈ।
ਪਾਹਾ ਹੋ ਜਿਹੜਾ
ਚਾਰਾਂ ਨੂੰ ਪੰਜਾਹ ਪੰਜਾਹ ਜ਼ਿਆਦਾ ਹੱਥਾਂ ਨਾਲ ਜੁੱਪ ਚਲੇ।
ਹੈਂ ਖਾਲੀ ਤੋਂ ਲੈ ਕੇ ਤੇ ਉੱਤੇ ਕਰ।
ਹਾਂ,
ਨਹੀਂ ਤੇ ਹੋਰ ਵੀ ਫੀਤਾ ਮਾਰੀ ਬਿਠਾ ਕਿਲੋ।
ਅਗਾਂਹ ਫਿਰ ਗੇ- ਅਗਾਂਹ ਫਿਰ ਜਾ।
ਦੋ ਕੰਝਾਂ ਲੈ ਲਓ ਤੁਸੀਂ, ਦਸ ਮਿੰਟ ਲੱਗਣੇ ਤੁਹਾਡੇ।
ਅਗਾ ਫਿਰ
ਲੈ ਬਤਾ।
ਕਿੰਨਾ?
ਤੂੰ ਤਾਂ ਆਖਦਾ ਦੋ ਰੁਪਏ ਆਖਦਾ, ਸਾਨੂੰ ਤਾਂ ਵੀ ਪੱਟ ਕੇ ਦਿਓ।
ਚੱਲ ਦੇ ਦੀ ਦੋ ਸੌ ਦੇ ਦੀ, ਕੋਈ ਗੱਲ ਨਹੀਂ, ਲਿੰਬ ਆਪਾਂ ਹੱਥਾਂ ਨਾਲ
ਦੋ ਹਾਂ ਦੋ ਆਂਦਾ,
ਉਹ ਵੀ ਵਾਟਾਂ ਦਾ ਹੈ।
ਲਿੰਬਦੇ ਨਹੀਂ ਹੈ, ਲਿੰਬਣੀ ਹੈ ਨਾ, ਹੱਥਾਂ ਨਾਲ ਲਿੰਬਣਾ ਹੋਵੇ।
ਦੋ ਆਂਦਾ।
ਇਹਨਾਂ ਨੂੰ ਪੁੱਛ ਲਾ ਹੁਣ, ਦੋ ਦਾ ਠੀਕ ਹੈ।
ਕਿਵੇਂ, ਠੀਕ ਹੈ, ਮਨਜ਼ੂਰ ਹੈ?
ਬਸ ਠੀਕ ਹੈ, ਤੂੰ ਮਨਜ਼ੂਰ ਹੈ। ਇੱਧਰ ਹੱਥਾਂ ਨਾਲ ਲਿੰਬਣੀ ਹੈ ਨਾ ਇੱਧਰ।
ਉਹ ਪਈ ਨਾ ਮਿੱਟੀ, ਕਈ ਨਾ ਮਿੱਟੀ ਕਿੱਧਰ ਹੈ?
ਸਵੇਰੇ ਜਾਣਾ ਕਿ ਨਹੀਂ ਯਾਰ?
ਪਰ ਝੋਨਾ ਲਾਲ ਜਿਹੜਾ ਡੇਢ ਕਿੱਲਾ ਮੱਲੀ ਖੜੇ ਜੇ।
ਉਧਰ ਇਹ ਝੋਨਾ ਲੱਗ ਜਾਵੇ ਯਾਰ।
ਡੇਢ ਕਿੱਲੇ ਕਿੱਥੇ ਗਿਆ? ਕਿੱਲੇ ਦੇ ਵਿੱਚ।
ਉਹ ਆਂਦਾ ਦੋ ਰੁਪਈਆ ਦੇ ਦਾਂਗਾ ਮੈਂ। ਉਦੋਂ ਨੂੰ ਪਾਣੀ ਪਰ ਆਪਣੇ ਥਾਂ ਭਰਿਆ ਜਾਣਾ, ਉਹਦੇ ਬਾਅਦ ਦੋ ਰੁਪਈਆ ਦਿੱਤੇ ਦਾ ਵੀ ਫਾਇਦਾ ਨਹੀਂ ਆਣਾ ਤੇਰਾ ਕੋਈ ਵੀ।
ਵੱਟ ਫਿਰ ਲਾ ਓਏ ਮਿੱਟੀ।
ਮਿੱਟੀ ਬਾ ਪਨੀਰੀ ਪੱਟੋ ਵੱਟ ਬੜਾ ਤੂੰ।
ਤੂੰ ਬੱਬੂ ਜਾਣਾ ਹੀ ਆਈ ਮਸ਼ੀਨ ਤੇ ਆਏ, ਉਧਰ ਹੈ, ਬਾਹਰ ਹੈ ਮੂੰਗੀ ਵੱਢਣ।
ਕਿੱਧਰ ਚੱਲਦਾ ਰਹਾ ਮੈਂ ਚੱਲਦਾ ਰਹਾ, ਲਈ ਚਲੋ, ਲਈ ਚਲੋ, ਮੈਂ ਤਾਂ ਲੱਗੀ ਰੱਖਣਾ।
ਹਾਂ, ਪੱਕੀ ਗੱਲ ਹੈ।
ਇਹ ਮੈਂ ਫੌਜੀ ਬਣਾਏ ਰੋਟੀਆਂ।
ਕੀ ਕਰੇਗਾ? ਇੱਕ ਫੌਜੀ ਬਣੇਦਾ, ਇੱਕ ਡਿਊਟੀਆਂ ਲਾਵੇਦਾ।
ਫੌਜੀ ਬਣੇਗਾ ਦਿਓ।
ਰਾਣਾ ਰਾਣਾ ਕਹਿਣ ਦਾ ਮਤਲਬ ਇੱਕ ਫੌਜੀ ਬਣੇਦਾ ਤੇ ਇੱਕ ਡਿਊਟੀਆਂ ਲਾਵੇਦਾ, ਇਹ ਗੱਲ ਹੈ ਰਾਣਾ।
ਨਾ ਦੋ ਕੱਤੀ ਆ।
ਰੋਟੀਆਂ।
ਅੱਛਾ, ਰੋਟੀਆਂ ਰੋਟੀਆਂ ਆਂਦਾ ਬੱਬੂ ਆਈ।
ਆ ਗੱਲ ਗੱਲ ਕਰਾ ਓਏ। ਹਾਂ,
ਮੋਬਾਈਲ ਕਿੱਥੇ ਰੱਖਿਆ ਯਾਰ?
ਮੈਂ ਰੱਖ ਹੁਣ ਆਇਆ ਯਾਰ, ਹੁਣ ਰੱਖ ਦੀ
ਅ ਇੱਧਰ ਇੱਧਰ ਮੂੰਹ ਕਰ।
ਦੱਸ ਕੀ ਕਹਿੰਦਾ?
ਰਾਣਾ ਕਹਿੰਦਾ, ਆਂਦਾ ਇੱਕ ਫੌਜੀ ਬਣੇਗਾ ਤੇ ਇੱਕ ਡਿਊਟੀਆਂ ਲਾਵੇਦਾ।
ਇਹ ਟਾਈਟਲ ਵਾਲਾ ਲਿਖ ਲੈ, ਟਾਈਟਲ ਵਾਲਾ ਡਿਊਟੀ ਵਾਲਾ।
ਕਹਿੰਦਾ ਤਾਏ ਟੈਲੇ ਵਾਲਾ ਉਹ ਕੀ ਕਹਿੰਦਾ ਸੀ? ਅੱਛਾ, ਡਿਊਟੀ ਵਾਲਾ ਮੰਡੀ ਦਾ।
ਨਹੀਂ ਤਾਂ ਛੱਡਦਾ ਕੰਮ।
ਤੇ ਸਾਈਡ ਬਹੁਤ ਇਹਦੇ ਸਾਈਡ ਕੱਢੀ ਉਹ
ਸਾਈਡ ਤੋਂ ਕੱਢੀ ਦੀ ਸਾਡੀ ਆਈ ਕੋ।
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਹੈਡ ਹੁੰਦਾ ਕਿਹੜਾ ਵੇ।
ਪਤਾ ਹੈ ਤੈਨੂੰ ਪਤਾ,
ਆ ਲੰਮਾ ਜਿਹੜਾ ਗੋਰੀ ਦੇ ਅੱਗੇ ਆ ਗਿਆ, ਹੁਣ ਮਰੋੜੂ ਇਹਦੇ ਧੌਣ ਜੀ ਕਿੱਥੇ।
ਟੈਨਸ਼ਨ ਨਾ ਲੈ, ਤੈਨੂੰ ਪਤਾ ਹੈ।
ਇਹਨੇ ਵਿੱਚੇ ਨੱਪ ਦੇਣਾ
ਉਹ ਹੁਣ ਵੇਖੀ ਪਤਾ ਨੀ ਲੈਣਾ ਕਿਹੜਾ ਸਾਈਡ ਹੈ ਕਿਹੜੇ ਤੇ,
ਉਹ ਪਤਾ ਮੈਨੂੰ ਭਰਾਵਾ।
ਪਤਾ ਲੱਗ ਜਾਂਦਾ, ਖੜ ਖੜ ਫੜਦਾ ਉਹਨੇ।
ਕਿੱਥੇ ਕਿੱਥੇ ਔਰ ਲਾਲ ਆ ਇਹ ਵਿੱਚ ਕਿ ਪਤਾ ਕੀ
ਲੱਗ ਨਾ ਪਿਆ। ਲਾ ਤਾਂ ਹੀ ਇਹਨੂੰ ਪਤਾ ਲੱਗਦਾ।
ਆ ਵੇ ਚੱਲ ਗੋਰੀ
ਉਹ ਵਿੱਚ ਰਲਾ ਰੋ ਲਿਆ ਇਹਦੇ।
ਰਾਲ ਕੇ ਰਾਲ ਕੇ ਪਤਾ ਨਹੀਂ ਪਤਾ ਨਹੀਂ ਪਤਾ
ਗੋਰੀ ਫਿਰ ਮੰਨ ਜਾਣਾ ਤੂੰ, ਫੇਰ ਨਾ ਕਹਾਂ ਮੰਨੇ ਵਾਲੇ ਪਾਸੇ ਨਹੀਂ ਆਣਾ।
ਹੋਰ ਦੱਸ
ਉੱਥੇ ਕਰ ਕਿੰਨੇ ਲਾ ਆਇਆ ਕਿਹੜੀ ਕੱਤੀ ਦੀ ਹੈ?
ਕਿੱਥੇ ਪਨੀਰੀ ਯਾਰ
ਲਾ ਜਿਹੜੇ
ਉਹ ਤਾਂ ਪਤਾ ਹੀ
ਇਹ ਇੱਕ ਤੇਰਾਂ,
ਜ਼ਿਆਦਾ ਬੀਜ ਬੈਠੇ ਤੇ ਵੈਸੇ ਤਾਂ ਇਹਦੇ ਨਾਲ ਕਿੰਨਾ ਥਾਂ ਲੱਗਾ ਹੋਵੇਗਾ।
ਇਹ ਦੋ ਇਕੱਤੀ ਆ।
ਉਹ ਪਾਣੀ ਟੁੱਟਾ ਖੜਾ, ਸਿੰਦਰ ਬੰਦ ਕਰਕੇ ਆਈ ਉਦੋਂ ਉਹ
ਛੱਡਿਆ ਗਿਆ
ਛੱਡਿਆ ਜੇ ਪਾਟ ਲਓ। ਪਨੀਰੀ ਪੋਲੀ ਪਟਿੰਦੀ ਏ,
ਮੈਂ ਨਾ ਨਿਆਰਾ ਇਹ
ਪਨੀਰੀ ਤਾਂ
ਪੋਲੀ ਮੈਂ ਨਾ
ਤੇਰੀ ਕਿਸੇ ਦੀ
ਯਾਰ
ਸਿਰਾ
ਕਿਸੇ ਦੀ
ਕਿਸੇ ਦਿਨ ਬੀਜੀ ਇਹ ਫਿਰ ਆਪਣੇ ਕਰਾਂ ਮਾਂ ਦੇ ਕੋਈ ਫਿਰ ਐ ਹੋਏ ਹੈ।
ਇਹੋ ਜਿਹੀ ਪਨੀਰੀ ਕਿਸੇ ਦੇ ਲੱਭੀ ਸਾਨੂੰ।
ਕਲਾ ਮਾਤ ਬਈ।
ਹੈ ਬੱਬੂ, ਇਧਰੋਂ ਮੜਾ ਇੱਧਰ ਤੋਂ
ਤੂੰ ਆ ਕੇ ਪੰਪ ਤੇ ਦਿੱਤੀ ਜਾਂਦੇ।
ਇਹ ਆਪਾਂ ਬੀਜੀ ਹੈ।
ਉਹ ਫਿਰ ਇਧਰ ਤੋਂ ਧੁੱਪ ਆਉਂਦੀ ਏ ਤਾਂ ਕਰਕੇ।
ਤੂੰ ਮੇਰੇ ਵਿੱਚ ਫੋਟੋ ਕਰ।
ਆਪਾਂ ਭੇਜਿਆ ਤਾਂ
ਵਾਹੀ ਬੀਜੀ, ਹੋਰ ਕੀ ਪੁੱਛ।
ਤੂੰ ਵੀ ਜੀ
ਰਾਣਾ ਦਾ ਮੈਂ ਪਨੀਰੀ ਬੀਜੀ ਏ। ਰਾਣਾ ਤੂੰ ਬੀਜੀ ਆ?
ਮਸਾਂ ਹੱਥ
ਆਪਾਂ ਬੀਜੀ ਜਾਓਗੇ।
ਹਾਂ,
ਉੱਥੇ ਖੜੋ ਫਿਰ, ਉੱਥੇ ਖੜੋ।
ਨਾ ਗੋਰੀ
ਇੱਧਰ ਆ ਬਿੱਟੂ।
ਤੂੰ ਤੂੰ ਕੀ ਕੀਤਾ ਪਨੀਰ ਵਿੱਚ, ਕਿਹੜਾ ਕੰਮ ਕੀਤਾ ਉਹਦੇ ਬਾਰੇ ਆਪਾਂ ਨੂੰ ਡਿਟੇਲ ਦੇ ਮਾੜੀ ਜਿਹੀ।
ਜੰਦਾ ਮਾਰਾ।
ਕੀ ਕੀਤਾ ਈ?
ਜੰਦਾ।
ਜੰਦਰਾ ਮਾਰਾ ਈ ਵੀ ਪਨੀਰੀ ਮੁੱਕੇ ਨਾ ਛੇਤੀ। ਹੈਂ ਹਾਂ ਆਹੋ ਵੀ ਚਾਰ, ਇੱਕ ਇੱਧਰ ਜਿੰਦਰਾ ਲਾ ਦੇ, ਇੱਕ ਉੱਧਰ ਲਾ ਦੇ, ਇੱਕ ਉੱਧਰ, ਵੀ ਪਨੀਰੀ ਮੁੱਕੇ ਨਾ, ਨਾ ਜੰਦਰਾ ਲੱਗਾ ਰਵੇ।
ਜੰਦਾ ਮਾਰਾ ਵੀ ਚਾਰ ਫਿਰੇ।
ਜਦ ਕਿ ਹਰ
ਇਹ ਰਾਣੇ ਨਾਲ ਦਾ ਜੰਦਰਾ ਲਾਇਆ ਮੈਂ।
ਭਰਾਵਾ, ਕੀ ਆ ਤੈਨੂੰ?
ਜੰਦਰਾ ਉੱਥੇ ਤਾਂ ਕਿ ਲਾ ਦੇ ਕੇ ਨਾ ਤੂੰ ਤੇ ਟੁੱਟੇ, ਪਰ ਉੱਥੇ ਦੇਖਾ ਹੀ ਕੋਈ ਨਹੀਂ।
ਉਹ ਹੱਥ ਆ।
ਚੱਲਾਂਗੇ ਫਿਰ ਬੱਬੂ ਕੱਲ ਨੂੰ ਆਪਾਂ ਚੱਲੀਏ, ਮਸ਼ੀਨ ਤਾਂ ਵੇਖ ਕੇ ਆਈਏ।
ਵੇਖ ਆਵਾਂਗੇ, ਵੇਖ ਆਵਾਂਗੇ।
ਹਾਂ, ਵੇਖ ਕੇ ਆਪਾਂ ਹਾਈ ਕਰੀ ਕੀਤੀ ਹੋਣੀ ਹੈ, ਲੈ ਜਾਣ ਕਰੀ।
ਹੋਰ।
ਰਾਣਾ ਉੱਥੇ ਬੰਦਾ ਹੈਗਾ ਤੇਰਾ ਕੋਈ?
ਹਾਂ।
ਝੂਠ ਨਾ ਮਾਰੀ।
ਰੱਬ ਬੰਨੀ ਆ
ਤਾਂ
ਬਣ ਨਹੀਂ।
ਉਹਨੇ ਬੜੀ ਤਸੱਲੀ ਕਰਾਈ ਪਹਿਲਾਂ ਉੱਥੇ ਤੇਰੇ ਉਹ ਹਫਤੇ ਨੇ ਹਰੇ ਜਾੜੀ।
ਇਹ ਲਾ।
ਗੋਰੀ ਆ ਬੰਦਾ ਹੁਣ ਲਾਇਆ ਜੇ ਤੁਸੀਂ ਆ ਜਿਹੜਾ ਹੈਂ ਹੁਣ ਲਾਇਆ ਜੀ।
ਨਵਾਂ ਛਾਵਲ ਕੀਤਾ। ਇਹ ਨਵਾਂ ਜੋੜੇ। ਇਹ ਆਪਣੇ ਨਾਲ ਹੀ ਆਉਣੇ ਬਾਈ।
ਇਹ ਤੇਰਾ ਕਿੱਲਾ ਕੱਢ ਲਾਵੇ ਤੂੰ।
ਇਹਨੇ ਤਾਂ ਨੀ ਕਿਤੇ ਬਾਹਰ ਜਾਣਾ ਮਸ਼ੀਨ ਤੇ।
ਤੂੰ ਦੱਸ ਦੇ।
ਵੇਖ ਲੈ ਜਾਣਾ ਤਾਂ ਬੱਬੂ ਨਾ ਕਰ ਦੇਣ ਤੈਨੂੰ, ਤੂੰ ਵੀ ਬੱਬੂ ਤੇ ਇਹ ਵੀ ਬੱਬੂ।
ਫਿਰ ਅਸੀਂ ਲੜਾਂਗੇ ਉਧਰ ਦੋਵੇਂ।
ਕਿਵੇਂ ਲੜੋ ਜੀ?
ਨਹੀਂ ਬੱਬੂ, ਨਹੀਂ ਬੱਬੂ।
ਸਭ ਨਾਮ ਬਦਲਾ ਦਾਂਗੇ ਨਾ ਤੇਰਾ। ਹੈਂ
ਸੰਜੇ ਦਾ ਦੱਸ ਦੇ।
ਬੱਬੂ ਤੁਹਾਡਾ ਕਿਹੜਾ ਡਰਾਈਵਰ ਆਂਦਾ ਸੀ?
ਆਵੇ ਬੰਦਾ ਠੀਕ ਹੈ ਬੱਬੂ? ਓਏ ਉਰਲਾ ਬੰਦਾ ਠੀਕ ਹੈ? ਉਰਲਾ
ਪਾਗਲ।
ਠੀਕ ਠੀਕ
ਗੱਲਾਂ ਤੇ ਲੱਲੀ ਨੇ ਬਾਈ, ਕੰਮ ਬਹੁਤ ਕਰੇਗਾ।
ਠੀਕ ਹੈ।
ਜੈ ਹੋਰੇ ਨਾਲ ਚੰਗਾ ਹੈ। ਹੈਂ
ਉਹ ਉਹਦੇ ਇੱਕ ਤੋਂ ਇੱਕ ਇੱਕ ਐਟਮ ਕੱਢ ਲੈ, ਦੂਜੀ ਇੱਕੋ ਨਾਲ ਦੀ ਨੇ।
ਕਿਤਰੇ ਬੁੱਢੇ ਨਾ ਛੱਡ ਦਈਏ, ਜਿਹੜੇ ਕਮਾਈ ਕਰੇ ਉਹਦੇ ਨਾਲ ਛੱਡੀਏ ਫਿਰ।
ਕਿਹੜਾ ਟੋਟਾ ਇੱਕ ਆਂਦਾ ਸੀ ਜੀ ਜੀ ਹੈ ਤੇ ਡੈਡੀ ਕਹਿੰਦਾ ਸਕੂਲੇ ਤੇ ਡਿਆੜਾ ਨਾ।
ਕੀ ਆਂਦਾ ਸੀ?
ਪਤਾ ਨਹੀਂ, ਸਿੱਧੂ ਨੂੰ ਪੁੱਛ ਲੈ।
ਤੁਹਾਨੂੰ ਪਤਾ ਨਾ ਥੋੜੇ ਆ ਗੱਲ।
ਹੈ ਕੀ ਆਂਦਾ ਸੀ?
ਕਹਿੰਦਾ ਹਾਂਜੀ ਜੀ ਤੇ
ਕਹਿੰਦਾ ਸਿਨੇਮਾ ਵੇਖਣਾ।
ਸਕੂਲੇ ਤੇ ਦਾ
ਰਾਣਾ ਵੀ ਹੱਸੇ, ਰਾਣਾ ਹੱਸੀ ਜਾਣਾ, ਕਹ ਵਿੱਚ ਵਿੱਚ ਤੇ ਡੱਕ ਜਿਹਾ ਲਾਈ ਜਾਣਾ, ਹਾਸਾ ਵੀ ਆਉਂਦਾ ਸੀ।
ਬਿੱਟੂ ਭਾਈ, ਅੱਧੀ ਰਾਣਕ ਵਾਲੇ ਨੂੰ
ਰਾਣਾ ਤੇਰੇ ਬੁੱਢੇ ਸੇਨ ਲਵਾ ਜਾਏ ਕਿ ਨਹੀਂ ਆਇਆ ਬੱਬੂ?
ਵੜਵਾਗ
ਰਾਣਾ ਲਵਾ ਦੇਗਾ ਸੇਨ? ਕਿੱਧਰ ਹੈ
ਵੜਵਾਗ ਸਿੰਘ ਦੇ ਡੇਰੇ ਬੱਬੂ ਨੂੰ ਪੁੱਛ।
ਹੁਣ ਪਾਸ ਨਾ ਡੇਰੇ ਡੇਰੇ ਇੱਧਰ ਹੁਣ ਜਾਣ ਦਾ ਟਾਈਮ ਹੈ, ਉਹਦੇ ਬਾਅਦ ਫਿਰ
ਇਹ ਬੱਬੂ ਇਧਰ ਬੇਲੀ ਮੰਨਦੇ ਘਰ ਕਿਉਂ ਦੋ ਲਾ
ਆਪ ਕਦੋਂ ਜਾਣਾ ਹੈ?
ਉਹਦੇ ਬਾਅਦ ਚ ਜਾਣ ਦਾ ਕੋਈ ਫਾਇਦਾ ਹੀ ਨਹੀਂ।
ਆਪ ਕਦੋਂ ਜਾਣਾ ਹੈ?
ਕਿੰਨਾ
ਦੋਨਾਂ ਦਾ ਆਵਾ ਹੀ।
ਆਪਾਂ ਰਖੜੇ ਚੱਲੀਏ, ਰਖੜ ਪੁੰਨੇ ਤੇ।
ਛਿੰਦਰ ਨੂੰ ਪੁੱਛਦਾ ਮੈਂ, ਤੇਰੇ ਨਾਲ ਕੋਈ ਗੱਲ ਹੀ ਕਰੇ।
ਚੱਲਦੇ ਰਹਾਂਗੇ, ਲਈ ਚੱਲੀਏ ਨਾਲ ਪੱਕਾ ਚੱਲਦੇ ਰਹਾਂਗੇ।
ਫਿਰ ਅਗਾਂਹ ਚੱਲੀਏ ਜੇ ਜਾਣਾ ਹੈ ਤਾਂ। ਹਾਂ ਜੀ,
ਨਹੀਂ, ਅਸੀਂ ਟ੍ਰੇਨ ਤੇ ਜਾਵਾਂਗੇ।
ਹਾਂ ਛਿੰਦੂ।
ਅਗਾਂਹ ਚੱਲੀਏ ਫਿਰ।
ਟ੍ਰੇਨ ਤੇ ਜਾਵਾਂਗੇ, ਮੋਟਰਸਾਈਕਲ ਤੇ ਨਹੀਂ ਜਾਣਾ ਭਰਾਵਾ।
ਟ੍ਰੇਨ ਕਿੱਥੇ ਜਾਂਦੀ ਹੈ?
ਕਿਵੇਂ ਉਹ ਮੋਟਰਸਾਈਕਲ ਦਾ ਨਜ਼ਾਰਾ ਵੱਖਰਾ ਹੀ, ਤੂੰ ਉੱਥੇ ਪਹਾੜੀ ਬਹਿ ਕੇ ਵੇਖੀ।
ਇੰਡੀਆ ਮੋਟਰਸਾਈਕਲ ਆ ਫਰੀਦਕੋਟ ਗਿਆ, ਤਸੱਲੀ ਹੋ ਗਈ ਤੇ।
ਇਹ ਕੁਛ ਚੀਜ਼ ਹੋਰ ਹੈ ਜਿਹੜੀ ਉਹ ਆਪਾਂ ਜਾਵਾਂਗੇ ਨਾ, ਉਹ ਚੀਜ਼ ਹੋਰ ਹੈ। ਸਾਨੂੰ ਪਤਾ ਨਹੀਂ ਜਾਵੀ ਤੇ ਰੇਕ ਸਾਲੀ ਮੋਟਰਸਾਈਕਲਾਂ ਤੇ।
ਕਮੀ ਤਾਂ ਨਹੀਂ ਗਿਣਾ।
ਰਾਣਾ ਗੱਲ ਬਾਤ ਸੁਣਾ ਆਏ।
ਗੱਲ ਬਾਤ ਕੀ ਹੈ?
ਹਾਂ ਇੱਧਰ ਮੁਗਾ ਪਰਾਂ ਹੀ ਕਰ ਲੈ ਜਿਵੇਂ ਤੋਪ ਹੁੰਦੀ ਏ। ਇੱਥੇ ਖੜੋ, ਉਹ ਗੱਲ ਬਾਤ ਸੁਣਾ ਕੋਈ।
ਗੱਲ ਬਾਤ ਕੀ ਨਾ।
ਇੱਥੇ ਤਾਂ ਖੜੋ। ਪਾਣੀ ਕਿੱਥੋਂ ਆਉਂਦਾ ਪਿਆ? ਪਾਣੀ ਕਿੱਥੋਂ ਆਉਂਦਾ ਪਿਆ?
ਕੱਸੀ ਦਾ।
ਕਿੱਥੋਂ?
ਕੱਸੀ ਦਾ।
ਕੱਸੀ ਤੂੰ ਕਿਹੜੀ ਕੱਸੀ ਏ?
ਹੂੰ। ਆਹ ਖੜੀ।
ਤੇ ਅਗਾਂਹ ਕਿੰਦੇ ਚ ਨਿਕਲਦਾ ਪਿਆ?
ਆ ਝੋਨੇ ਤੋਂ।
ਔਰ ਆਣਾ ਚਾਹ ਬਣਾ ਕੇ ਲਿਆ ਦਸ ਕੱਪ।
ਪਿੱਛੋਂ ਕਿੱਧਰੋਂ ਆਉਂਦਾ ਪਿਆ?
ਨਹਿਰ ਦਾ।
ਨਹਿਰ ਚ ਕਿੰਦੇ ਜਾਂਦਾ
ਭਾਖੜਾ ਡੈਮ ਤੋਂ, ਭਾਖੜਾ ਡੈਮ ਤੋਂ।
ਹੈ?
ਹੈਂ?
ਨਹਿਰ ਚ ਕਿੰਦੇ ਜਾਂਦਾ?
ਆ ਯਾਰ ਆ ਜਾ।
ਭਾਖੜਾ ਡੈਮ ਤੋਂ ਆਉਂਦਾ ਪਿਆ।
ਬੱਲਾ ਉਹ ਖੜਵਾਈ ਕਿ ਰੁੱਸ ਪਿਆ ਹੁੰਦਾ ਨਾ ਬੰਦਾ, ਇੱਥੇ ਜਾ ਕੇ ਉਹ ਖਲੋ ਕੇ ਪਰਾਂ ਮੂੰਹ ਕਰਕੇ ਵੱਟਾ ਵਟਾ ਬਣਾ ਲਾ ਜਾ, ਫਿਰ ਰਫੱਡ ਕਰੀਏ ਇਹਨੂੰ।
ਆ ਚਾਰ ਬੰਦੇ ਗਏ ਨੇ।
ਨਹੀਂ, ਪਹਿਲਾਂ ਰਫੱਡ ਕਰਨਾ ਕਿ ਵੱਟਾ ਬਣਾਣੀ ਹੈ?
ਕੱਚਾ ਜੀ ਹੱਥ ਕੱਢ ਦੇਣਾ ਯਾਰ।
ਰਾਣਾ ਪਹਿਲਾਂ ਰਫੱਡ ਕਰਨਾ ਹੈ ਕਿ
ਰਾਣੇ ਪਨੀਰੀ ਵਧੀਆ ਬਿਜਾਈ
ਚਾਰ ਫੱਡ
ਕੀ ਕਰ
ਕੱਦ ਲੱਗੀ
ਕਰਾਂਗੇ।
ਹੈਂ?
ਚਾਰ ਫੱਡ ਮਾਰਾਂਗੇ।
ਪਹਿਲਾਂ ਰਫੱਡ ਮਾਰ ਕੇ ਫਿਰ ਫਿਰ ਵੱਟਾ ਲਿੰਬੋ ਜੀ, ਤੇ ਪਾਣੀ ਨਿਕਲ ਜਾਣਾ ਸਾਰਾ।
ਹੂੰ। ਹੋਰ ਨਹੀਂ ਨਿਕਲਦਾ।
ਨਹੀਂ ਨਿਕਲਦਾ।
ਅੱਛਾ ਜੀ, ਰਾਣਾ ਕਹਿੰਦਾ ਵੀ ਇੱਕ ਹੋਰ ਫੱਡ ਵੱਜਣਾ ਇਸ ਤੋਂ ਬਾਅਦ। ਉਹ ਫਿਰ ਕਿਹੜੇ ਟਾਈਮ 'ਚ? ਉਹ ਬਾਅਦ ਚ ਝੋਨਾ ਹੀ ਲੱਗਣਾ, ਇਸ ਵਾਰ ਫੱਡ ਨਹੀਂ ਵੱਜਣਾ।
ਟਿੱਬੇ ਦੇ ਟਿੱਬੇ ਹਟਣ
ਬੜਾ ਬੰਨੀਆਂ ਨੇ ਉੱਟ ਪਿਆ।
ਤੂੰ ਕਹਿਣਾ
ਕੰਗਾਲ ਹੈ, ਵੀਹ ਰੁਪਏ ਦੇ।
ਕੰਗਾਲ ਕਵੇ ਪਏ ਬੀਜਣ ਕੀ ਕਰਨਾ ਹੈ?
ਆ ਮੈਂ ਕੁੜੀਆ ਕੰਮ ਬੜਾ ਫੂਲ ਪਲਾਣੀ ਹੈ। ਫੂਲ
ਫੂਲ ਪੈ ਤੇ ਤੁਸੀਂ ਕੰਮ ਕੀ ਕਰਦੇ? ਕੰਮ ਬਾਰੇ ਦੱਸੋ ਮਾੜਾ ਜਿਹਾ।
ਤੇ ਉਹਨਾਂ ਲਾਵੇ ਪਏ।
ਤੇ ਉਧਰ ਪੈਸੇ ਨਹੀਂ ਮਿਲਦੇ ਜਿਹਨਾਂ ਝੋਨਾ ਲਾਉਂਦੇ ਜੇ, ਜਿਹਨਾਂ ਲਾਉਂਦੇ ਆਪਦਾ ਲਾਉਂਦੇ ਪਏ।
ਆਵਦਾ ਲਾਵੇ ਪਏ ਭਰਾਵਾ। ਲਈ ਜਵਾ ਇਹਨੂੰ।
ਤੂੰ ਕੀ ਕਰਨੇ ਵੀਹ ਰੁਪਏ? ਤੂੰ ਦੱਸ ਵਿੰਜਣ ਕਰ ਹੈਂ?
ਕੂਲੇ ਪਲਾਣੀ ਹੈ, ਕੂਲੇ ਪਲਾਣੀ।
ਤੂੰ ਵੀ ਕੋਲੇ ਪਲਾਣੀ, ਤੂੰ ਵੀ ਕੋਲੇ ਪਲਾਣੀ, ਤੂੰ ਤੂੰ ਵੀ ਕੋਲੇ ਪੈ।
ਤੂੰ ਕੀ ਵੀਡੀਓ ਬਣਾਉਂਦਾ ਪਿਆ?
ਇੱਕ ਕੁਲਫੀ ਕਲਫੀ ਹੁੰਦੀ ਕੀ ਚੀਜ਼ ਹੁੰਦੀ ਹੈ? ਨਹੀਂ, ਕੁਲਫੀ ਕਲਫੀ ਹੁੰਦੀ ਕੀ ਹੁੰਦਾ ਹੈ?
ਕੁਲਫੀ, ਕੁਲਫੀ।
ਕੀ ਹੁੰਦਾ? ਕੁਲ ਕੁਲਫੀ ਹੁੰਦੀ ਕੋਈ?
ਠੰਡੀ ਕੁਲਫੀ। ਹੋਰ ਠੰਡੀ ਕੁਲਫੀ ਨੀ ਲੱਗਦੇ ਖਾਣਾ, ਤੇਰਾ ਕੰਮ ਕਰੀ ਦੇਣਾ।
ਉਹ ਚੀਜ਼ ਕੀ ਹੁੰਦੀ ਹੈ? ਉਹ ਤਾਂ ਚੱਲ ਲੈ ਦਾਂਗੇ ਵੀਹ ਰੁਪਏ, ਵੀਹ ਰੁਪਏ ਨਾਲ ਹਰ ਜਗ੍ਹਾ ਤੇ ਫਿਰ ਠੀਕ ਹੈ।
ਵੀਹ ਦੇ।
ਫਿਰ ਕੱਲ੍ਹ ਨੂੰ, ਅੱਜ ਤਾਂ ਚੱਲ ਵੀਹਾਂ ਨਾਲ ਹਰ ਜਗ੍ਹਾ, ਕੱਲ੍ਹ ਨੂੰ ਕਰਿਓ।
ਚੱਲ ਵੀਹ ਦੇ ਦੇ, ਤੂੰ ਦੇ ਦੇ।
ਹੂੰ
ਉਹ ਅਸੀਂ ਉਸ ਫੱਕਰ ਦੀ ਦੁਕਾਨ ਤੋਂ ਖਾਦ ਹਟਣੀ ਫਿਰ ਲੈ ਕੇ।
ਮੈਨੂੰ ਸੈਂਡ ਕਰ ਦੇ ਸੌ ਰੁਪਿਆ, ਸੌ ਰੁਪਿਆ
ਕੀ ਖਾਦ ਲੈਣੀ ਹੈ? ਤੈਨੂੰ ਕਿਆ ਹੈਂਡ ਕਰਾਂ?
ਖਾਦ ਹਟਣੀ ਹੈ, ਆਰਤੀ ਪਰਾ ਰੱਖ ਲੈਂਦੇ। ਖਾਦ ਹਟਣੀ ਹੈ।
ਕਰ ਦੇ ਯਾਰ, ਫਿਰ ਉਹ ਗੱਲ।
ਕਾਹਦਾ ਹੈਂਡ ਕਰਨਾ ਹੈ? ਉਹ ਕਾਰ ਲੈ ਗਿਆ, ਤੇਲ ਘੱਟ ਪਵਾਇਆ ਵਿੱਚ, ਕਿੰਨੇ ਦਾ ਪਵਾਇਆ ਈ?
ਉਹ ਛਿੰਦੂ ਨੂੰ ਪੁੱਛ ਪਹਿਲਾਂ, ਮੈਂ ਪਾਇਆ ਅੱਠ ਸੌ ਦਾ।
ਉਹ ਸਾਡੇ ਪੈਸੇ ਚਾਰ ਸੌ ਸੀ।
ਗਾਲ ਤੇ ਹੁਣ ਚਾਰ ਸੌ ਹੁੰਦਾ ਵੇਚ ਦੇਣਾ ਯਾਰ ਵੀਡੀਓ।
ਹਨਾ? ਹੂੰ ਆਹ ਦਸ ਹੈ, ਚਾਰ ਸੌ ਦਾ ਹੋਰ ਹੈ।
ਮੈਂ ਛਿੰਦੂ ਨੂੰ ਸਹੀ ਵਿਖਾ ਕੇ ਲਗਿਆ ਹੋਈ ਆ ਗੱਲ ਕਰ ਵਿਖਾ।
ਨਹੀਂ, ਚਾਰ ਸੌ ਤਾਂ ਸਾਡਾ ਹੋ ਗਿਆ, ਉਹਦੇ ਨਾਲ ਸੂਈ ਪਤਾ ਕਿੱਥੇ ਪਹੁੰਚਣੀ ਸੀ। ਤੂੰ ਕਿੰਨੇ ਕੋਲ ਪਵਾਇਆ ਈ?
ਮੈਂ ਅੱਠ ਸੌ ਦਾ ਬਾਰਾਂ ਸੌ ਦਾ ਟੋਟਲ ਪਾਇਆ ਤੇਰਾ।
ਆਹ ਅੱਛਾ, ਫਿਰ ਠੀਕ ਹੈ, ਫਿਰ ਵੀ ਬੰਦਾ ਸਹੀ ਪਾਇਆ ਨਾ, ਅੱਠ ਸੌ ਦਾ ਕੱਲਾ ਪਾਇਆ ਜੀ।
ਅਜੇ ਤੈਨੂੰ ਘੱਟ ਲੱਗਦਾ।
ਜਾਂ ਤੈਨੂੰ ਉਹ ਜੀਓ ਹੈਗਾ ਪੰਪ, ਤੈਨੂੰ ਉੱਥੇ ਲੈ ਕੇ ਚੱਲਦਾ ਰਹਿਣਾ ਆ।
ਜੀਓ ਵਾਲਾ ਦਾ।
ਜੀਓ ਵਾਲਾ ਪੰਪ। ਤੇ ਪੱਠਾਂ ਨੂੰ ਕੀ ਕਰਨਾ ਹੈ?
ਰਿਲਾਇੰਸ ਹੈਂ, ਉਹ ਇਹਨਾਂ ਗੋਰੀ ਦੇ ਨੇ ਤੇਲ ਘੱਟ ਪਾਏ, ਮੈਨੂੰ ਪਤਾ ਸੀ।
ਪੱਠਾਂ ਨੂੰ ਤੇਰੇ ਪੱਠੇ ਨੇ
ਮੈਂ ਆਖਿਆ ਮੈਂ ਸਵੇਰੇ ਹੋਈ ਵਿਖਾ ਗਿਆ ਛਿੰਦੂ ਨੂੰ।
ਕਿਵੇਂ? ਕਦੋਂ? ਸਵੇਰੇ?
ਹਾਂ, ਕਿ ਗੱਡੀ ਠੱਲਣ ਆਇਆ।
ਅੱਜ? ਅੱਛਾ, ਚਲ ਠੀਕ।
ਹਾਂ, ਐਵੇਂ ਬੰਦ
ਨਹੀਂ ਵੀ ਸਹੀ ਬੰਦਾ, ਬੰਦਾ ਸਹੀ ਹੈ ਵੀ।
ਵੀਹ ਰੁਪਏ ਲੈ ਲੈ ਥੋੜਾ ਕੰਗਾਲ ਦੇ ਸਿੰਧੂ ਨੇ ਬਾਣਾ ਹੈ।
ਜਾ ਇਹਨੂੰ ਬੜੋ ਵੀਹ ਰੁਪਈਏ ਦਾ ਲਿਆ ਕੇ ਕੱਢ ਕੇ ਜਾਏ।
ਜਾ ਰਘੂ ਵੀਹ ਰੁਪਏ ਲਿਆ।
ਇਹ ਕੀ ਹੈ? ਇਹ ਕੀ ਹੈ ਗੋਰੀ?
ਇਹ ਪਨੀਰ ਹੈ, ਇਹ ਪਨੀਰ ਹੈ।
ਹੈਂ, ਪਨੀਰੀ ਹੈ?
ਹੂੰ।
ਕਿੰਨੇ ਵੀਹ ਦੇਗਾ?
ਵੀਹ ਰੁਪਏ ਲਿਆ।
ਤੂੰ ਤੈਨੂੰ ਪ- ਪਤਾ ਮੇਰੇ ਪ- ਪਰਸ ਦਾ ਕਿੱਥੇ ਪਿਆ? ਇਧਰ ਆ। ਐਵੇਂ ਟੁਰ ਪੈਣਾ ਦਸ ਨਾਲ ਆਪਦੇ ਬਣਾਵੇ ਦੇ ਵਿੱਚ। ਹਾਸੇ ਕਰੇ ਇੱਕ ਵਾਰੀ ਹਾਸਾ ਖੁੱਲ ਗਿਆ ਮਾੜਾ ਜਿਹਾ, ਖੁੱਲ ਗਿਆ ਮਾੜਾ ਜਿਹਾ।
ਖੋਲ ਲਗੇ।
ਠੀਕ ਹੈ, ਪਤਾ ਲੱਗ ਗਿਆ ਤੇਰਾ ਜੇ।
ਹਾਂ, ਹੱਸ ਕੇ ਤਾਂ ਵੇਖ ਲੈ ਕਿਵੇਂ ਦਾ ਹਾਸਾ ਤੇਰਾ।
ਦੇ ਦੇ ਯਾਰ ਰਾਣੇ ਨੂੰ। ਬਿੱਟੂ ਵੀਹ ਮਿਲ ਗਿਆ।
ਮਿਲ ਗਿਆ? ਕਿੱਥੇ ਮਿਲੀ?
ਬਣਾ ਲੈ ਰਘੂ ਦਿੱਤੇ ਨੇ।
ਤੂੰ ਕਿੱਥੇ ਲਿਆਂਦੀ?
ਤੇਰੇ ਕੋਲ ਹੋਰ ਕਿੰਦੇ ਕੋਲ?
ਕਦੋਂ ਲਿਆ? ਪਹਿਲੋਂ ਕੱਢ ਲਿਆ, ਪਹਿਲੋਂ ਕੱਢ ਲਿਆ
ਯਾਰੇ ਰੱਬ।
ਹੋਰ ਸੌ ਮੈਨੂੰ ਤਾਂ ਦੇ ਦੇ,
ਸਿੰਧੂ ਭਾਈ ਇੱਥੇ ਚਲੀਏ,
ਸ਼ਾਮ ਨੂੰ।
ਸੌ ਤਾਂ ਦੇ ਦੇ ਯਾਰ ਮੈਨੂੰ।
ਚੜਾਈਏ ਉੱਥੇ ਸਿੰਧੂ ਢਾਦੀਏ।
ਵੇਖ
ਤੂੰ ਆਣ ਕੇ ਤੂੰ ਕਿਹੜਾ ਇੱਥੇ ਕੁਛ ਲੈਣਾ ਈ?
ਫਿਰ ਗੱਲ ਸੁਣ, ਫਿਰ ਤਿੰਨ ਕਿਉਂ ਜਾਂ ਮੈਂ ਪੰਜ ਰਾਤੀ ਫਿਰ ਵੇਖ ਲੈ ਚੱਲਾਂਗੇ।
ਵੇਖ ਲੈ ਬਿੱਟੂ ਯਾਰ, ਜਾ ਯਾਰ
ਤੇ ਬਹਿ ਜੀ ਭਰਾਵਾ, ਛਿੰਦੂ ਨੂੰ ਬਾਹਰ ਪਿੱਛੇ ਖੜ ਲੈ, ਪੰਜ ਪੰਜ ਚੱਲ ਫਿਰ ਉੱਥੇ ਚੱਲ ਚੱਲ।
ਤੁਸੀਂ ਉੱਥੇ ਇਹਨੂੰ ਵਾਹਣ 'ਚ ਰੱਖੋ, ਇੱਥੇ ਖਰਾਬ ਕਰਨੀ ਜੇ, ਇਹਨੂੰ ਵਾਹਣ 'ਚ ਲੈ ਜਾਓ। ਤੈਨੂੰ ਦੱਸ ਚਾਹੀਦੇ ਨੇ।
ਸਿੰਧੂ ਫੜੇ ਤਾਂ ਡਿੱਗੇ ਨਹੀਂ ਗਏ।
ਆਏ ਤਾਂ
ਹਾਂ,
ਚੰਗਾ ਵੀ।
ਦੇ ਦੀ ਤਾਂ
ਤੈਨੂੰ ਦੱਸ ਚਾਹੀਦਾ, ਨੱਪ ਕੇ ਵੇਖਾਂ ਜੇਬ ਜੀ ਨੂੰ ਦੇ ਦੇ ਗਏ ਤਾਂ ਕੀ ਰਹੂ ਕੋਲ ਲੈ ਦਾ ਘਰੋਂ ਨਹੀਂ ਮਿਲਦੇ
ਉਹ ਰਹੂ ਲੈ ਲੈਣਾ ਰਹੂ ਦੇ। ਹੂੰ। ਮਿਲਦੇ ਨੇ।
ਤੇ ਫਿਰ ਘਰੋਂ ਲੈ ਕਰੋਗੇ।
ਹੁਣ ਇਹ ਕੋਈ ਨਾ, ਹੁਣ ਇਹ ਕੋਈ ਹੁਣ ਇਹ ਕੋਈ ਨਾ।
ਤੂੰ ਰਾਣਾ ਫਿਰ ਐਵੇਂ ਨਾ ਨਾ। ਹਾਂ, ਕੋਲ ਕੋਲ ਨਹੀਂ ਗਏ।
ਵੀਡੀਓ ਬਣਾਣੀ ਫਿਰ ਵੇਖੇ ਲਗਾ ਆਪਣਾ।
ਜਾਓ ਵੀ। ਇਹ ਪਾਣੀ ਕਦੋਂ ਤੱਕ ਹੋ ਜਾਏਗਾ? ਇਹ ਰਾਤ ਬਾਰਾਂ ਇੱਕ ਵਜੇ ਹੋਣਾ ਕਿਤੇ।
ਕੋਈ ਟੈਨਸ਼ਨ ਨਾ।
ਤੂੰ ਇੱਥੇ ਹੋਣਾ ਚਿਰ।
ਮੈਂ ਦਸ ਵਜੇ ਤੱਕ ਆ ਇੱਥੇ।
ਰਾਣੇ ਆਪਾਂ ਇੱਥੇ ਮੂੰਗੀ ਵੱਢੀ, ਉਹ ਸਾਹਮਣੇ ਪਲਾਟ ਦਿਖ ਰਿਹਾ ਰਾਣੇ ਦਾ, ਤੇ ਇਹ ਪਾਣੀ ਲਾਉਣ ਆਇਆ ਰਾਣਾ।
ਛੇ ਕਿਲੇ।
ਰਾਣਾ ਜੀ ਬਾਰਾਂ ਵਜੇ ਪਾਣੀ ਖੜ ਰਿਹਾ ਜਾਂ ਇਕੱਲਾ ਮੋਗੇ ਤੇ
ਨਹੀਂ ਰਹਿ ਜਾਣਾ।
ਹਾਂ,
ਰਹਿ ਜਾਏਗਾ ਬਾਰਾਂ ਵਜੇ ਤੱਕ?
ਦਸ ਵਜੇ ਤੱਕ ਹੈਗਾ ਇੱਥੇ ਮੈਂ।
ਤੇ ਫਿਰ ਉਹਤੋਂ ਬਾਅਦ
ਹੋ ਜਾਣਾ।
ਚੱਲੀ ਤੇ ਚੱਲੀ ਰਹਿਣੀ।
ਹਾਂ ਚੱਲ ਹੀ ਰਹਿਣ ਦੋ,
ਪਾਣੀ ਦਾ ਵੱਢ ਲੱਗਾ।
ਹੋਰ ਸਵੇਰੇ ਆ ਫਟ ਨਹੀਂ ਹੈ।
ਮੂੰਹ ਵੇਖ ਚੱਲ ਹੀ ਰਹਿਣ ਦੇ। ਪਾ- ਪਾਣੀ ਦਾ ਵੇਖ ਕਿੱਧਰ ਹੋ ਜਾਏਗਾ, ਕਿੰਨਾ ਕਿੰਨਾ ਬਾਕੀ ਪਾਣੀ ਕਿੱਥੇ ਗਾ, ਕਿੱਥੇ ਗਾ ਰਾਣਾ ਪਾਣੀ ਬਾਕੀ?
ਪਾਣੀ ਇਹਨਾਂ ਨਾਲ ਦਾ ਬਿੱਟੂ, ਇਹਨਾਂ ਨਾਲ ਦਾ। ਬਾਕੀ ਪਤਾ ਨਹੀਂ ਕਿੱਧਰ ਛੱਡ ਆਇਆ।
ਪਾਣੀ ਸਾਰਾ ਆਉਂਦਾ ਪਿਆ,
ਉਹ ਆਂਦਾ ਇੰਨਾ ਨਾਂ ਦਾ, ਉਹ ਆਂਦਾ ਇੰਨਾ ਨਾਂ ਦਾ, ਬਾਕੀ ਪਾਣੀ ਕਿੱਥੇ?
ਨਹੀਂ ਹੁਣ ਵੀ ਇਹਨਾਂ ਨਾਲ ਪਾਣੀ ਆਉਂਦਾ ਪਿਆ।
ਸਾਰਾ ਆਉਂਦਾ ਪਾਣੀ।
ਸਾਰਾ ਪਾਣੀ ਆਉਂਦਾ ਪਿਆ, ਚੂੜ ਅਸੀਂ ਵੇਖ ਕੇ ਇਹਨਾਂ ਨਾਲ ਪਾਣੀ ਆਉਂਦਾ ਪਿਆ।
ਝੂਠ ਨਾ ਬੋਲੀ, ਸੱਚਾਈ ਸੱਚ ਬੋਲਣਾ।
ਸਾਡੇ ਇੱਕ ਮਿੰਟ ਬੰਦ ਕਰ ਤੇ ਇੱਕ ਮਿੰਟ ਕੀਤਾ
ਸੱਚੀ।
ਆਂਦਾ ਪਿਆ
ਅਗਲੇ ਪਾਸੇ।
ਹਾਂ
ਤੇ ਪਿਛਾ ਗੇੜਾ ਮਾਰ ਲਿਆ ਉਧਰ ਟੁੱਟਿਆ ਨਾ ਹੋਵੇ।
ਪੱਕੀ ਗੱਲ ਏ?
ਹਾਂ।
ਜਗਰੀ ਗੇੜਾ ਮਾਰਿਆ ਜਾ, ਪਾਣੀ ਵਾਰ-ਵਾਰ ਨਹੀਂ ਮਿਲਣਾ ਮੋਗਿਆਂ ਦਾ, ਗੇੜਾ ਮਾਰ ਕੇ ਜਾ, ਭੱਜ ਕੇ ਜਾ, ਫੁੱਲ ਭਰ ਲੈ ਪਰਲੀ ਵਾਰ ਤੇ ਮਿੱਟੀ ਦਾ ਲਾਈ ਕੋਈ ਨਹੀਂ ਤੂੰ, ਸਵੇਰੇ ਲਾਵਾਂਗੇ ਉਦੋਂ ਤਾਂ ਪਾਣੀ ਟੁੱਟ ਜਾਣਾ।
ਗੇੜਾ ਮਾਰ ਕੇ ਟੁੱਟਿਆ ਹੋਣਾ ਪਿਛਾ। ਆਲਾ ਵਾਹਣ ਪਰ ਝੋਨਾ ਲਵਾ। ਉਹਨਾਂ ਨਾਲ ਭਰਿਆ ਖੜਾ, ਅੱਧਾ ਹੁੱਕਾ ਪਿਆ ਹੈ।
ਆਪਣਾ ਜੀ ਅੱਜ ਦਾ ਵਲੌਗ ਇੰਨਾ ਹੀ ਆ, ਤੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ 'ਚ ਮਿਲਾਂਗੇ ਤੁਹਾਨੂੰ। ਕੱਲ੍ਹ ਨੂੰ ਨਾਲੇ ਆਪਾਂ ਕੰਬਾਈਨ ਚਲਾਉਣੀ ਆ, ਉਹਦੀ ਵੀਡੀਓ ਆਪਾਂ ਵਿਖਾਵਾਂਗੇ ਤੁਹਾਨੂੰ ਐਸ ਐਮ ਐਸ ਦੀ। ਅੱਜ ਵੀ ਚਲਾਈ ਆ, ਅੱਜ ਆਪਾਂ ਨੂੰ ਕੰਮ ਪੈ ਗਿਆ ਕੁਛ, ਆਪਾਂ ਉਹ ਵਲੌਗ ਨਹੀਂ ਪਾ ਸਕੇ, ਇਸ ਕਰਕੇ ਆਪਾਂ ਆਹ ਪਾਉਣ ਲੱਗੇ, ਤੇ ਕੱਲ੍ਹ ਨੂੰ ਕੋਈ ਨਵਾਂ ਪਾਵਾਂਗੇ ਤੁਹਾਡੇ ਕੋਲ। ਤੇ ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।